ਸਤਨਾਮ ਆਦੇਸ਼ guru ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਦੋਸਤੋ, ਅੱਜ ਦੀ ਜੋ ਜਾਣਕਾਰੀ ਹੈ ਤੁਹਾਨੂੰ, ਜਿਹੜਾ ਆ ਮਹੀਨਾ ਚੱਲ ਰਿਹਾ ਹੈ, ਇਸ ਪਾਕ ਪਵਿੱਤਰ ਮਹੀਨੇ ਦੇ ਵਿੱਚ ਦੋਸਤੋ, ਜਿਵੇਂ ਜੇਠ ਤੇ ਹਾੜ੍ਹ ਦੇ ਮਹੀਨੇ ਦੇ ਵਿੱਚ ਪੀਰਾਂ ਦੀਆਂ ਚੌਂਕੀਆਂ ਚੱਲਦੇ ਨੇ। ਪੀਰ ਬਾਬਾ ਹੈਦਰ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ, ਪੀਰ ਲੱਖ ਦਾਤਾ ਸਰਵਰ ਸਖੀ ਸੁਲਤਾਨ ਪੀਰ ਨਗਾਹੇ ਵਾਲੀ ਸਰਕਾਰ, ਲਾਲਾਂ ਵਾਲੀ ਸਰਕਾਰ ਕਹਿ ਦੇਣਾ ਜਿਨ੍ਹਾਂ ਨੂੰ, ਉਹਨਾਂ ਦੀਆਂ ਚੌਂਕੀਆਂ ਨੇ ਜੋ ਆਹ ਦਿਨਾਂ ਦੇ ਵਿੱਚ 2 ਮਹੀਨੇ ਦੋਸਤੋ ਚੌਂਕੀਆਂ ਚੱਲਦੀਆਂ ਨੇ। ਕੋਈ ਪੁਰਾਣੀ ਸੁੱਖ ਸੇਰਨੀ ਹੁੰਦੀ ਹੈ ਆਪਣੀ, ਕੋਈ ਵਿਆਹ ਦੀ ਹੈ, ਕੋਈ ਮੁੰਡੇ ਦਾ ਘੋੜਾ ਹੈ ਜਾਂ ਵਿਆਹ ਦਾ ਜਾਂ ਘਰ ਦਾ ਕੋਈ ਘੋੜੇ ਦੀ ਸੁੱਖ ਸੇਰਨੀ ਦੋਸਤੋ, ਆਹ ਦਿਨਾਂ ਦੇ ਵਿੱਚ ਆ ਕੇ ਇਹ ਸੁੱਖਾਂ ਲਾਹੀਆਂ ਜਾਂਦੀਆਂ ਨੇ। ਆਹ ਦਿਨਾਂ ਦੇ ਵਿੱਚ ਆ ਕੇ ਸੁੱਖਾਂ ਮਨਜ਼ੂਰ ਹੁੰਦੀਆਂ ਨੇ। ਦੋਸਤੋ, ਤੁਹਾਡੀ ਕੋਈ ਪੀਰਾਂ ਦੀ ਨਾਰਾਜ਼ਗੀ ਚੱਲ ਰਹੀ ਹੈ ਤਾਂ ਦਿਨਾਂ ਦੇ ਵਿੱਚ ਆ ਕੇ ਦੋਸਤੋ ਤੁਸੀਂ ਚੌਂਕੀ ਭਰ ਕੇ ਪੀਰਾਂ ਦੇ ਸੱਚੇ ਦਰਬਾਰ ਦੀ, ਤਾਂ ਤੁਸੀਂ ਆਪਣੀਆਂ ਭੁੱਲਾਂ ਚੁੱਕਾਂ ਬਖਸ਼ਾ ਸਕਦੇ ਹੋ ਦੋਸਤੋ, ਔਰ ਉਹਨਾਂ ਦੀ ਰਹਿਮਤ ਪ੍ਰਾਪਤ ਕਰ ਸਕਦੇ ਹੋ। ਹੁਣ ਪੀਰਾਂ ਦੀ ਚੌਂਕੀ ਭਰਨ ਵਾਸਤੇ ਆਪਾਂ ਨੂੰ ਕੀ ਕੀ ਵਿਧੀ ਵਿਧਾਨ ਹੈ, ਕੀ ਕੀ ਸਮਾਨ ਚਾਹੀਦਾ, ਉਹਦੇ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਦੋਸਤੋ। ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿਪ ਕੀਤੇ ਬਿਨਾਂ ਪੂਰੀ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਹੁਣ ਜਦੋਂ ਵੀ ਤੁਸੀਂ ਚੌਂਕੀ 'ਤੇ ਜਾਣਾ, ਵੀਰਵਾਰ ਵਾਲੇ ਦਿਨ ਜਾਣਾ ਹੈ, ਜਾਂ ਹੁਣ ਤਾਂ ਰੂਟੀਨ ਦੇ ਵਿੱਚ ਵੀ ਚੌਂਕੀਆਂ ਲੱਗਦੇ ਨੇ। ਜੇ ਤੁਸੀਂ ਵੀਰਵਾਰ ਵਾਲੇ ਦਿਨ ਜਾਣਾ ਦੋਸਤੋ, ਤੁਸੀਂ 5-7 ਦਿਨ ਪਹਿਲਾਂ ਜਾਂ ਪਿਛਲੇ ਵੀਰਵਾਰ ਨੂੰ ਇੱਕ ਪੀਰਾਂ ਦੇ ਨਾਮ ਦੀ ਚਾਦਰ ਲਿਆ ਕੇ ਰੱਖ ਦੇਣੀ ਦੋਸਤੋ। ਪੀਰਾਂ ਦੇ ਚਿਰਾਗਾਂ ਉੱਪਰ ਚੜ੍ਹਾ ਕੇ ਜਾਂ ਆਦਰ ਕੇ ਤੁਸੀਂ ਦੋਸਤੋ ਚਾਦਰ ਰੱਖ ਦੇਣੀ ਹੈ। ਚਾਦਰ ਲਿਆ ਕੇ ਦੋਸਤੋ ਚਿਰਾਗ ਰੋਸ਼ਨ ਕਰਕੇ ਉਸ ਦੇ ਲੜ ਵਿੱਚ ਘੱਟ ਤੋਂ ਘੱਟ 11 ਰੁਪਈਏ, ਜਿਹੋ ਜਿਹੀ ਤੁਹਾਡੀ ਸਮਰੱਥਾ ਹੈ, 21, 51, 101 ਰੁਪਈਆ ਤੁਸੀਂ ਉਸ ਦੇ ਲੜ ਵਿੱਚ ਬੰਨ੍ਹ ਰੱਖ ਦੇਣਾ ਔਰ ਅਰਜ਼ ਬੇਨਤੀ ਲਾ ਦੇਣੀ ਪੀਰ ਪਾਤਸ਼ਾਹ ਨੂੰ, ਹੇ ਪੀਰ ਪਾਤਸ਼ਾਹ, ਤੁਹਾਡੀ ਕਿਰਪਾ ਹੋਈ ਹੈ ਮਹਾਰਾਜ, ਤੁਹਾਡੇ ਪਾਕ ਪਵਿੱਤਰ ਰੋਜੇ ਦੇ ਉੱਪਰ ਪਰਦਾ ਪਾਉਣ ਦੇ ਲਈ ਚਾਦਰ ਤੁਹਾਡਾ ਗਹਿਣਾ ਚੱਕਿਆ, ਕਿਰਪਾ ਕਰਨਾ ਜੀ, ਸੁਭਾਗ ਬਖਸ਼ਣਾ ਤੁਹਾਨੂੰ ਤੁਹਾਡੇ ਪਾਕ ਪਵਿੱਤਰ ਰੋਜੇ ਉੱਪਰ ਪਰਦਾ ਪਾਉਣ ਦਾ ਸੁਭਾਗ ਬਖਸ਼ਣਾ ਔਰ ਸਾਡੇ ਪਰਦੇ ਕੱਜਣੇ ਸਾਈਆਂ। ਅਰਦਾਸ ਬੇਨਤੀ ਲਾ ਕੇ ਦੋਸਤੋ ਇਹ ਰੱਖ ਦੇਣੀ ਹੈ। ਅਗਲੇ ਵੀਰਵਾਰ ਜਦੋਂ ਚੌਂਕੀ ਭਰਨ ਜਾਣਾ, ਸਭ ਤੋਂ ਪਹਿਲਾਂ ਕੀ ਕਰਨਾ ਦੋਸਤੋ, ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਾਕ ਪਵਿੱਤਰ ਹੋ ਕੇ, ਪਾਕ ਪਵਿੱਤਰ ਕੱਪੜੇ ਪਾ ਕੇ, ਪਾਕ ਸਾਫ਼ ਹੋ ਕੇ ਸਭ ਤੋਂ ਪਹਿਲਾਂ ਪੀਰਾਂ ਦੀ ਨਿਆਜ਼ ਬਣਾਉਣੀ ਹੈ ਸੌਂਕ ਦੇ ਨਾਲ, ਵਧੀਆ ਰੀਝਾਂ ਦੇ ਨਾਲ, ਪੀਲੇ ਰੰਗ ਦੀ ਨਿਆਜ਼। ਉਸ ਤੋਂ ਬਾਅਦ ਚੂਰਮਾ ਬਣਾ ਲੈਣਾ ਦੋਸਤੋ ਤੁਸੀਂ, ਘੱਟ ਤੋਂ ਘੱਟ 11 ਰੋਟੀਆਂ ਦਾ ਚੂਰਮਾ, 5 ਪਿੰਨੇ ਵੀ ਬਣਾ ਸਕਦੇ ਹੋ ਜਾਂ ਖੁੱਲ੍ਹਾ ਵੀ ਰੱਖ ਸਕਦੇ ਹੋ।
ਇਹ ਸਮਾਨ ਬਣਾ ਕੇ ਦੋਸਤੋ, ਉਸ ਤੋਂ ਬਾਅਦ ਤੁਸੀਂ 1.25 ਕਿਲੋ ਲੱਡੂ ਲੈ ਲੈਣੇ ਆ, 1.25 ਕਿਲੋ ਪਤਾਸੇ ਲੈ ਲੈਣੇ ਆ, ਜਾਂ ਤੁਹਾਡੀ ਪਹੁੰਚ ਅਨੁਸਾਰ ਤੁਸੀਂ ਪਾਈਆ ਪਤਾਸੇ ਵੀ ਲੈ ਸਕਦੇ ਹੋ। 1.25 ਕਿਲੋ ਸ਼ੱਕਰ ਜਾਂ ਪਾਈਆ ਸ਼ੱਕਰ ਵੀ ਤੁਸੀਂ ਘੱਟ ਤੋਂ ਘੱਟ ਲੈ ਸਕਦੇ ਹੋ ਦੋਸਤੋ। ਚਿਰਾਗਾਂ ਵਾਸਤੇ ਤੇਲ, 1.25 ਕਿਲੋ ਬਾਬੇ ਦੀ ਕੱਕੀ ਘੋੜੀ ਵਾਸਤੇ ਕਾਲੇ ਚਨੇ ਦੋਸਤੋ, ਚਿਰਾਗਾਂ ਵਾਸਤੇ ਤੇਲ, ਗੁਲਾਬ ਦੇ ਫੁੱਲ, ਸੈਂਟ ਜਾਂ ਕੋਈ ਮਤਲਬ ਅਤਰ, ਅਗਰਬੱਤੀ, ਇਹ ਸਾਰਾ ਸਮਾਨ ਦੋਸਤੋ ਤੁਸੀਂ ਇਕੱਠਾ ਕਰ ਲੈਣਾ ਹੈ। ਕਿਸੇ ਸਾਫ ਸੁਥਰੇ ਭਾਂਡੇ ਦੇ ਵਿੱਚ ਪਾ ਕੇ ਦੋਸਤੋ ਪੀਰਾਂ ਨੂੰ ਅਰਦਾਸ ਬੇਨਤੀ ਲਾਉਣੀ, ਮਹਾਰਾਜ ਕੋਈ ਰਾਹ ਦੀਆਂ ਦਿੱਕਤਾਂ ਫਿਕਤਾਂ ਦੂਰ ਕਰਨੇ ਆ, ਔਰ ਨਿਆਜ਼ ਚੂਰਮਾ ਜੋ ਸਤਿਕਾਰ ਸਹਿਤ ਠੰਡਾ ਕਰਕੇ ਕਿਸੇ ਬਰਤਨ ਵਿੱਚ ਪਾ ਕੇ ਤੁਸੀਂ ਚੌਂਕੀ ਦੇ ਉੱਪਰ ਨਾਲ ਲੈ ਕੇ ਜਾਣਾ ਦੋਸਤੋ। ਚੌਂਕੀ 'ਤੇ ਜਾਣ ਵੇਲੇ ਇੱਕ ਗੱਲ ਦਾ ਧਿਆਨ ਰੱਖਣਾ, ਕੋਈ ਤੁਹਾਡੇ ਮਨ ਦੇ ਵਿੱਚ ਕਪਟ ਨਹੀਂ ਹੋਣਾ ਚਾਹੀਦਾ। ਤੁਹਾਡੀ ਜਿਹੜੀ ਨੀਤੀ ਹੈ ਸਿਰਫ ਪੀਰਾਂ ਦੇ ਨਾਲ ਜੁੜੀ ਹੋਣੀ ਚਾਹੀਦੀ ਹੈ। ਜੋ ਤੁਹਾਡੀ ਪ੍ਰੀਤ ਹੈ ਉਹ ਪੀਰਾਂ ਦੇ ਨਾਲ ਜੁੜੀ ਹੋਣੀ ਚਾਹੀਦੀ ਹੈ ਦੋਸਤੋ। ਇਹ ਸਾਰਾ ਸਮਾਨ ਅਵੇਲੇਬਲ ਇਕੱਠਾ ਕਰਕੇ ਦੋਸਤੋ ਤੁਸੀਂ ਚੌਂਕੀ 'ਤੇ ਜਾਣਾ, ਜਦੋਂ ਕੋਈ ਸੰਗ ਜਾਣਾ ਜਾਂ ਇਕੱਲਿਆਂ ਨੇ ਜਾਣਾ ਹੈ, ਉੱਥੇ ਇਹ ਮਨਜ਼ੂਰ ਕਰਾ ਕੇ ਦੋਸਤੋ ਸਲਾਮ ਕਰਕੇ ਪੀਰਾਂ ਦੇ ਰੋਜ਼ੇ ਦੇ ਉੱਪਰ ਚਾਦਰ ਪਾ ਕੇ, ਗੁਲਾਬ ਦੇ ਫੁੱਲ ਪਾ ਕੇ, ਸੈਂਟ ਅਗਰਬੱਤੀ ਕਰਕੇ ਤੁਸੀਂ ਚੌਂਕੀ ਭਰਨੀ ਆ ਦੋਸਤੋ। ਜੇ ਤੁਹਾਡੇ ਕੋਲ ਰਾਤ ਦਾ ਸਮਾਂ ਬਚਦਾ ਤਾਂ ਤੁਸੀਂ ਪੀਰਾਂ ਦੇ ਦਰਬਾਰ ਵਿੱਚ ਵੀ ਚੌਂਕੀ ਭਰ ਸਕਦੇ ਹੋ। ਅਗਰ ਅਜੋਕੇ ਸਮੇਂ ਅਨੁਸਾਰ ਘਰ ਦੀ ਪ੍ਰੋਬਲਮ ਕਰਕੇ ਘਰੇ ਵਾਪਸ ਆਉਣਾ ਹੈ ਦੋਸਤੋ, ਰੋਜ਼ੇ ਦੇ ਸਲਾਮ ਕਰਕੇ ਵਾਪਸ ਆ ਕੇ ਦੋਸਤੋ ਘਰੇ ਆ ਕੇ ਵੀ ਤੁਸੀਂ ਬੈੱਡ ਦੇ ਉੱਪਰ ਜਾਂ ਮੰਜੇ ਉੱਪਰ ਨਹੀਂ ਪੈਣਾ ਦੋਸਤੋ। ਆ ਕੇ ਪੀਰਾਂ ਦੀ ਚੌਂਕੀ ਭਰਨੀ ਹੈ, ਥੱਲੇ ਆਸਣ ਲਾਉਣਾ ਦੋਸਤੋ, ਔਰ ਪਿਛਲੇ ਸਮੇਂ ਦੀਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਣੀ ਹੈ। ਆਉਣ ਵਾਲੇ ਸਮੇਂ ਵਾਸਤੇ ਕਾਮਨਾ ਕਰਨੀ ਹੈ ਦੋਸਤੋ ਵੀ ਸਾਡੇ ਲਈ ਚੰਗਾ ਸਮਾਂ ਆਵੇ ਔਰ ਬੁਰੇ ਸਮੇਂ ਤੋਂ ਪੀਰ ਪਾਤਸ਼ਾਹ ਬਚਾ ਕੇ ਰੱਖਣ।
ਦੋਸਤੋ, ਇਸ ਤਰ੍ਹਾਂ ਤੁਸੀਂ ਇਹ ਜਿਹੜਾ ਸਾਰਾ ਸਮਾਨ ਨਾਲ ਜਾ ਕੇ ਤੁਸੀਂ ਉੱਥੇ ਨਿਸ਼ਚਾ ਦੇ ਨਾਲ ਮੱਥਾ ਟੇਕ ਕੇ ਆ ਕੇ ਸਲਾਮ ਕਰਕੇ ਚੌਂਕੀ ਜੇ ਉੱਥੇ ਭਰ ਸਕਦੇ ਤਾਂ ਉਦੋਂ ਬੈਸਟ ਹੈ। ਅਗਰ ਤੁਹਾਡੇ ਕੋਲ ਸਮਾਂ ਨਹੀਂ ਹੈਗਾ ਤਾਂ ਤੁਸੀਂ ਘਰੇ ਆ ਕੇ ਚੌਂਕੀ ਜ਼ਰੂਰ ਭਰਨੀ ਹੈ ਦੋਸਤੋ। ਮੰਜੇ ਜਾਂ ਬੈੱਡ ਉੱਪਰ ਨਹੀਂ ਪੈਣਾ, ਥੱਲੇ ਆਸਣ ਲਾ ਕੇ ਪੀਰਾਂ ਦੀ ਚੌਂਕੀ ਭਰਨੀ ਹੈ ਦੋਸਤੋ। ਇਹ ਵਿਧੀ ਵਿਧਾਨ ਦੇ ਨਾਲ ਤੁਸੀਂ ਪੀਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਅੱਜ ਦੇ ਲਈ ਇੰਨਾ ਕੁ। ਸਤਨਾਮ, ਆਦੇਸ਼ guru ਕੋ ਆਦੇਸ਼ ਆਦੇਸ਼।